ਕਿੱਥੇ ਨਾ ਕਿੱਥੇ ਉਹਨਾਂ ਲੋਕਾਂ ਨੂੰ ਵੀ ਬढ़ावा ਦੇ ਰਿਹਾ ਜੋ ਪੰਜਾਬ ਦਾ ਟੁਕੜੇ ਟੁਕੜੇ ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ। ਬਾਕੀ ਤਰ੍ਹਾਂ ਲਗਾਤਾਰ ਸਵਾਲ ਚੱਕ ਰਿਹਾ ਕਦੇ ਭਰਤੀ ਨੂੰ ਫੋਕਸ ਕਿਹਾ ਜਾਂਦਾ ਕਦੇ ਤੇਜਾ ਸਿੰਘ ਸੁਨਦਰੀ ਹਾਜ਼ਰੀ ਦਿਨਾਸ ਕਰਨ ਤੇ ਕਿੰது ਕਿੰது ਕੀਤਾ ਜਾਂਦਾ। ਮੇਰਾ ਵੀ ਇਹਨਾਂ ਦੀ ਸਾਰੀ ਭਰਤੀ ਚੰਗੀ। ਓਕੇ। ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਫੋਕਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਆ ਉਹ ਮਾਨਸਿਕਤਾ ਜੇ ਸੁਧਾਰ ਲਿਆਉਣ ਦੀ ਲੋੜ ਆ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ ਇੱਕ ਵਾਰੀ ਤੱਕ ਜਿਸ ਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਜੀਤ ਸਟਾਈਕਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ ਉਹ ਲੋਕੀ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਜੀ ਜੀ ਦਾ ਇਹੀ ਸੁਖੀ ਰੰਦਾਵਾ 2 ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ ਔਰ ਹੋਣ ਉਹਨਾਂ ਦੀ ਇਹ ਜਿਹੜੀ ਇਤਨਾ ਇਤੋ ਤੁਸੀਂ ਇਹ ਨਹੀਂ ਬੋਲਦਾ ਇਹਦੇ ਚ ਕੋਈ ਹੋਰ ਬੋਲਦਾ ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ ਕਿਸੇ ਹੋਰ ਦੀ ਬੋਲੀ ਬੋਲਣ ਡਿਆ ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ ਉਹਨੂੰ ਕਹੇ ਕਿ ਸਿਗਦੀਸ਼ ਟਾਈਟਲਰ ਸੱਜਨ ਕੁਮਾਰ ਤੇ ਰਜੀਵ ਗਾਂਧੀ ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ ਉਹਨਾਂ ਬਾਰੇ ਕੀ ਸੋਚਦਾ ਕਿ ਉਹਨਾਂ ਨੂੰ ਇਹ ਕੰਡੈਮਨ ਕਰਦਾ ਕਿ ਨਹੀਂ ਕਰਦਾ ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਸ਼ਰੋਬਨੀ ਅਕਾਲੀ ਦਲ ਬਾਰੇ ਕੀ ਗਵੇ ਕੀ ਨਾ ਸੋਚੇ ਇਹ ਤਾਂ ਕੋਈ ਮਹਿਣਾ ਨਹੀਂ ਜੀ ਸਾਬ ਸਵਾਲ ਉੱਠਦਾ ਹੈ ਕਿ ਸ੍ਰੀ ਕਾਰਟਕ ਸਾਬ ਦੇ ਹੁਕਮਾਂ ਦੇ ਉਲਟ ਵਰਤੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿਵੇਂ ਹੋਈ ਹੈ ਜੀ ਕਹਿੰਦੇ ਜਿਹੜੀ ਕਮੇਟੀ ਕੱਢ ਦਿੱਤੀ ਸੀ ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ ਜਿਹੜੀ ਸੱਤ ਮੈਂਬਰੀ ਕਮੇਟੀ ਫਿਰ ਵੀ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ ਨਹੀਂ ਸਵਾਲ ਹੀ ਪੁੱਛਿਆ ਜੀ ਕਿਵੇਂ ਸਵਾਲ ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ ਕੀ ਕਾਰਟਕ ਸਾਬ ਨੇ ਕੀ ਕਿਹਾ ਸੀ ਦੱਸੋ ਮੈਨੂੰ ਕਿੰਨੇ ਮੈਂਬਰੀ ਕਮੇਟੀ ਬਣਾਈ ਸੀ ਹਾਂ ਤੇ ਫੇਰ ਇਹ ਇਹ ਕਿੱਥੋਂ ਆ ਗਈ ਦੂਜੀ ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪ ਦੇ ਆਪ ਦੇ ਚੁੱਲ੍ਹੇ ਸਮੇਟੋ ਇਹ ਸਮੇਟਣ ਦੇ ਆ ਕਿ ਹੋਰ ਬਣਾ ਲਾ ਰੇ ਬਣਾ ਰੇ ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ ਸੀਨੀਅਰ ਮੋਸਟ ਮੈਂਬਰ ਨਹੀਂ ਰਹੇ ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ ਇਹ ਸੁੱਖੀ ਰੰਧਾਵਾ ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ ਸ਼ਰੋਪਨੀ ਅਕਾਲੀ ਦਲ ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ। ਜੀ ਸਬ ਇੰਸਪੈਕਟਰ ਦਾ ਦੇਖੋ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਦੀ ਉਸ ਗੱਲ ਨੂੰ ਜਿਹੜੇ ਵੀ ਲੋਕ ਕੰਡੈਮ ਕਰਦਾ। ਦੇਖੋ ਕਹਿ ਰਿਹਾ ਕਿ ਇਹ ਸ਼ਹੀਦ ਹੋਇਆ। ਸ਼ਹੀਦ ਮੈਂ ਮੰਨਦਾ ਹੋਇਆ। ਮਗਰ ਕਿ ਪਾਕਿਸਤਾਨ ਦੀ ਆਈਐਸਆਈ ਨੇ ਕੀਤਾ। ਕੀਤਾ ਤਾਂ ਥੋੜੀ ਫੌਜ ਦੇ ਬੰਦਿਆਂ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਦਫਤਰੋਂ ਨਿਕਲੇ ਸੀ ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ ਲਾਲਪੁਰਾਣਾ ਜੀ ਉਹਦਾ ਨਾਮ ਜੇ ਉਹਨੂੰ ਠੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਜਿਨੇ ਇਲੀਗਲ ਮਾਈਨਿੰਗ ਚੈੱਕ ਕੀਤੀ ਸੀ ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ ਜੇ ਇਸ ਨੂੰ ਉਸ ਵੇਲੇ ਠੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੁਈ ਦੇ ਗਰੀਬ ਪਰਿਵਾਰ ਦੇ ਅੰਗੀਲ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਦੇਸ਼ ਕਮਰਦ ਧਾਰੀ ਪੀਐਸਸੀਪੀ ਦਾ ਮੁਲਾਜ਼ਮ ਉਹਨੂੰ ਕੋਈ ਪੱਗ ਨਾ ਲਾਉਂਦਾ ਉਹਨੂੰ ਕੁੱਟਦਾ ਨਾ ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇੰਸਪੈਕਟਰ ਸਾਹਿਬ ਨੇ ਕੀ ਨੋ ਹਾਂਜੀ ਚਰਨਜੀਤ ਚਰਨਜੀਤ ਸਿੰਘ ਉਹ ਅੱਜ ਜਿਉਂਦੇ ਹੁੰਦੇ ਇਹ ਹਾਲਾਤ ਪੈਦਾ ਕਿਨੇ ਕੀਤੇ ਆ ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਉਹ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਕੱਟਾ ਪਾ ਦਿਓ ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ ਕੀ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ ਉਹ ਥੋੜੀ ਨਿਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ ਉਹਦਾ ਥੋੜੀ ਨਿਲਾਇਕੀ ਦਾ ਅੱਜ ਥੋੜੀ ਲਾਅ ਐਂਫੋਰਸਮੈਂਟ ਜਿਹੜੀ ਫੇਲੀਅਰ ਆ ਉਹਦੇ ਕਰਕੇ ਉਹਨੂੰ ਆਪਣੀ ਜਾਨ ਗਵਾਉਣੀ ਪਈਏ ਤੇ ਤੁਸੀਂ ਅੱਜ ਲੋਕਾਂ ਦੀ ਘਟਾਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਭਾਈ ਸਿੰਘ ਇਹ ਉਹਨੂੰ ਇਹ ਸ਼ਹੀਦ ਦਾ ਦਰਜਾ ਦੇ ਸ਼ਹੀਦ ਹੋਏਗਾ ਮਗਰ ਨਾਟ ਫਾਈਟਿੰਗ ਫॉर ਪਾਕਿਸਤਾਨ ਅਗੇਂਸਟ ਪਾਕਿਸਤਾਨ ਉਹ ਸ਼ਹੀਦ ਹੋਇਆ ਤੁਹਾਡੇ ਆਮ ਆਦਮੀ ਪਾਰਟੀ ਦੇ ਦਫਤਰ ਤੋਂ ਜਿਹੜੇ ਗੁੰਡੇ ਨਿਕਲੇ ਉਹਨਾਂ ਦੀ ਬਦੌਲਤ ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ ਠੱਲ ਪਈ ਹੁੰਦੀ ਪਹਿਲਾਂ ਸ਼ਕਤੀ ਰੱਖਤੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਛੌਰੀ ਚੁੰਦੇ ਹੁੰਦੇ ਸੀ ਇੱਕ ਪਾਸੇ ਗੈਨਰੇਟਡ ਅਟੈਕ ਹੋ ਰਿਹਾ ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ ਰਾਤ ਨੂੰ ਡੀਜੀਪੀ ਸਾਹਿਬ ਨਿਰਦੇਸ਼ ਦੇ ਕੇ ਚੈੱਕ ਕਰ ਰਹੇ ਤੁਸੀਂ ਕੀ ਸਮਝਦੇ ਹੋ ਯਾਰ ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਮਨੋਰੰਜਨ ਕਾਲੀਆ ਸਾਹਿਬ ਦੇ ਜਦ ਮੈਂ ਗਿਆ ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ ਅੱਜ ਇਹ ਗੱਲ ਸਾਬਿਤ ਹੋ ਗਈ ਹੈ ਫੜੇ ਕੌਣ ਗਏ ਹੈ ਵਿਚਾਰਾ ਰਿਕਸ਼ਾ ਚਾਲਕ ਯਾਰ ਮਤਲਬ ਜੀਤਾ ਆਪ ਦੀ ਦਿਹਾੜੀ ਤੇ ਕਰਦਾ ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ ਜਿਹੜੇ ਰੀਅਲ ਉਹਦੇ ਚ ਪਰਪਲਟਰੇਟਰ ਸਨ ਜਿਨ੍ਹਾਂ ਨੇ ਐਕਸ਼ਨ ਕੀਤਾ ਉਹਨਾਂ ਚੋਂ ਤਾਂ ਇੱਕ ਵੀ ਨਹੀਂ ਫੜਿਆ ਗਿਆ ਔਰ ਤੁਸੀਂ ਉਸ ਤੋਂ ਬਾਅਦ ਦੇਖੋ ਅਰਪ੍ਰੀਤ ਛੁਕਲਾ ਨੇ ਸ਼ਜਾਦ ਭੱਟੀ ਤੇ ਹੈਪੀ ਪਛਿਆ ਨੂੰ ਜੁਮੇਵਾਰ ਠਰਾਤਾ ਉਹ ਤਾਂ ਮਜ਼ਾਕ ਢਾਉਂਦੇ ਆ ਅਗਲੇ ਦਿਨ ਲਾਈਵ ਹੋ ਕੇ ਦਾ ਅਰਪ੍ਰੀਤ ਛੁਕਲਾ ਹੋਰਾਂ ਦਾ ਅੱਜ ਵੀ ਮੈਂ ਤੁਹਾਨੂੰ ਕਹਿੰਨਾ ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਵੇਂ ਕੱਲ ਭਗਵੰਤ ਮਾਨ ਜੀ ਜਲੰਧਰ ਸਨ ਮਗਰ ਉਹਨਾਂ ਕੋਲ ਮਦੁਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ ਕਿਤੇ ਉਹ ਸੰਵੇਦਨਸ਼ੀਲ ਨੇ ਲੋਰਡ ਆਰਡਰ ਨੂੰ ਲੈ ਕੇ ਹਿੰਦੂ ਸਿੱਖ ਇਕਤਾ ਨੂੰ ਲੈ ਕੇ ਇਸ ਤੋਂ ਗੱਲ ਸਾਫ਼ ਹੈ ਅੱਜ ਮੈਂ ਵਾਰਨਿੰਗ ਦਿੰਨਾ ਸਰਕਾਰ ਨੂੰ ਵੀ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ ਜੋ ਜਾਖੜ ਸਾਹਿਬ ਨੇ ਚਿੱਠੀ ਲਿਖੀ ਆ ਬਿਲਕੁਲ ਸਹੀ ਲਿਖੀ ਆ ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਦੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਆ ਯਾ ਕਾਂਗਰਸ ਦੀ ਭਾਜਪਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ ਉੱਥੇ ਤੱਕ ਸੀਮਤ ਰਹਿ ਗਈ ਆ ਮਗਰ ਜਿਹੜੇ ਦੇਸ਼ ਨੂੰ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ ਟਾਰਗੇਟਡ ਕਿਲਿੰਗ ਕਰ ਰਹੇ ਆ ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਇਹ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਔਰ ਜੇ ਇਹੀ ਹਾਲਾਤ ਰਹੇ ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ ਤੇ ਉਹ ਦਿਨ ਦੂਰ ਨਹੀਂ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ ਹਿੰਸਾ ਦਾ ਸ਼ਿਕਾਰ ਬਣੂਗਾ ਔਰ ਮੈਂ ਸਪਸ਼ਟ ਕਹਿ ਰਿਹਾ ਹਾਂ